ਭਾਜੀ, Majnoo ਮੂਵੀ ਦੇਖ ਕੇ ਆਏ ਹੋ, ਕਿਵੇਂ ਦੀ ਲੱਗੀ?
ਭਾਜੀ, ਬਹੁਤ ਵਧੀਆ ਸੀ, ਇਮੋਸ਼ਨਲ ਸੀਗੀ।
ਤੇਰੇ ਇਸ਼ਕ ਦੇ ਵਿੱਚ ਮੈਂ ਕਮਲਾ ਹੋਇਆ।
ਸਾਡੇ ਨਾਲ ਦੇ ਬੜੇ ਵਿਚਾਰੇ ਇਮੋਸ਼ਨਲ ਵੀ ਹੋਏ ਤੇ ਮਤਲਬ ਬਹੁਤ ਅੱਛੀ ਸੀਗੀ।
ਸੂਰਜ ਮੁਖੀਆ ਬੀਜਿਆ ਤੈਨੂੰ ਚੰਗਾ ਲੱਗਦਾ ਤਾਂ।
ਕਿੰਨੇ ਸਟਾਰ ਦੋਗੇ ਤੁਸੀਂ Majnoo ਨੂੰ?
ਪੰਜ ਸਟਾਰ ਭਾਜੀ, ਪੰਜ ਸਟਾਰ।
ਪਹਿਲਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਦਿਲ 'ਚ ਵਸ ਜਾਂਦੇ ਨੇ, ਜਦੋਂ ਉਹੀ ਦਿਲ ਪਿਆਰ ਦਾ ਇਜ਼ਹਾਰ ਕਰੇ ਤਾਂ ਦਿਲ ਤੋੜ ਕੇ ਚਲੇ ਜਾਂਦੇ ਨੇ।
ਤਾਂ ਬਹੁਤ ਵਧੀਆ ਮੂਵੀ ਹੈ, ਮਤਲਬ ਮੈਂ ਇਸ ਅ, ਸਾਰਿਆਂ ਨੂੰ ਇਹ ਰਾਏ ਦਿੰਦਾ ਕਿ ਜ਼ਰੂਰ ਵੇਖੋ।
ਤੇ ਕਬਜ਼ਾ ਜੱਟ ਦਾ ਹੁਣ ਹੋਣਾ ਨਹੀਂ ਛੁਡਾ।
ਪੰਜਾਬ ਬਹੁਤ ਸੋਹਣਾ ਲੱਗਦਾ ਹੈ ਤੇ ਸਪੈਸ਼ਲੀ ਇੱਥੇ ਦੇ ਲੋਕ।
ਅ, ਅੱਛਾ ਭਾਜੀ, Majnoo ਦੇਖ ਕੇ ਆ ਰਹੇ ਹੋ, ਕਿਵੇਂ ਲੱਗੀ?
ਬਹੁਤ ਸੋਹਣੀ ਮੂਵੀ ਹੈ ਜੀ।
ਕਿੰਨੇ ਸਟਾਰ ਦੋਗੇ?
ਪੰਜ ਬਟਾ ਪੰਜ ਜੀ।
ਵੈਸੇ ਵੀ ਜਿਹੜੇ ਲੋਕੀ ਛੱਡ ਕੇ ਜਾਂਦੇ ਨੇ ਨਾ, ਉਹਨਾਂ ਨਾਲ ਸਾਡੀ ਕੋਈ ਯਾਰੀ ਨਹੀਂ।
ਜੋ ਦਿਖਾਇਆ ਗਿਆ ਸਾਨੂੰ ਰਿਐਲਿਟੀ 'ਚ ਵੀ ਅਪਣਾਉਣਾ ਚਾਹੀਦਾ, ਮਤਲਬ ਕਿ ਉਸ ਤਰ੍ਹਾਂ।
ਪ੍ਰੀਤ ਤੇਰੀ ਨੀਤ ਮੇਰੀ, ਦੀਦ ਤੇਰੀ ਈਦ ਮੇਰੀ, ਝੂਠੇ ਕਿਵੇਂ ਹੋਏ?
ਆਓ ਹੁਣ ਗੱਲਬਾਤ ਕਰਾਉਂਦੇ ਹਾਂ ਜਿਹੜੇ Majnoo ਦੇਖ ਕੇ ਆਏ ਆ। ਸਤਿ ਸ਼੍ਰੀ ਅਕਾਲ ਜੀ।
बहुत इंटरेस्टिंग मूवी थी, उस, उसके सॉन्ग भी बहुत अच्छे थे।
ਮੈਂ ਤੈਨੂੰ ਕਿਹਾ ਸੀ ਨਾ Majnoo ਕਿ ਤੂੰ ਬਦਲ ਜਾਏਗਾ।
ਸਰ, ਬਹੁਤ ਵਧੀਆ ਮੂਵੀ ਹੈ, ਬਹੁਤ ਇਮੋਸ਼ਨਲ ਹੈ।
ਤੈਨੂੰ ਦਿਲ 'ਚ ਰੱਖਾਂ ਜਾਂ ਦਿਮਾਗ 'ਚ ਰੱਖਾਂ, ਅੱਖਾਂ 'ਚ ਰੱਖਾਂ ਜਾਂ ਅੱਖਾਂ ਦੇ ਸਾਹਮਣੇ ਰੱਖਾਂ।
ਪਾਸਟ ਯਾਦ ਆ ਗਿਆ ਮੂਵੀ ਦੇਖ ਕੇ।
ਭਾਜੀ, Majnoo ਮੂਵੀ ਦੇਖ ਕੇ ਆਏ ਹੋ, ਕਿਵੇਂ ਦੀ ਲੱਗੀ?
ਭਾਜੀ, ਬਹੁਤ ਵਧੀਆ ਸੀ, ਇਮੋਸ਼ਨਲ ਸੀਗੀ, ਬਟ ਇਹ ਹੈ ਕਿ ਚਲੋ ਕਿਸੇ ਨੂੰ ਬਸ ਇਹ ਹੈ ਕਿ ਧੋਖਾ ਨਹੀਂ ਦੇਣਾ ਤੇ ਚਾਹੀਦਾ। ਜੋ ਉਹਦੇ ਵਿੱਚ ਦੇਖਿਆ ਗਿਆ, ਇੱਕ ਕੈਨੇਡਾ ਜਾਣ ਪਿੱਛੇ ਕੁੜੀ ਨੂੰ ਧੋਖਾ ਦਿੱਤਾ ਗਿਆ ਵਿਚਾਰੇ, ਐਟਲੀਸਟ ਉਹਨੇ ਕੁੜੀ ਨੇ ਆਪਣੇ ਸਾਈਡ ਹੀ ਕਰਨਾ ਪਿਆ। ਬਟ ਅਦਰ ਓਵਰਆਲ ਦੇਖਿਆ ਜਾਵੇ ਤਾਂ ਬਹੁਤ ਵਧੀਆ ਸੀਗੀ, ਮਤਲਬ ਕਿ ਬਹੁਤ ਵਧੀਆ ਸੀ, ਅਟਰੈਕਟਿਵ ਸੀਗੀ। ਸਾਡੇ ਨਾਲ ਦੇ ਬੜੇ ਵਿਚਾਰੇ ਇਮੋਸ਼ਨਲ ਵੀ ਹੋਏ ਤੇ ਮਤਲਬ ਬਹੁਤ ਅੱਛੀ ਸੀਗੀ, ਮਤਲਬ ਓਵਰਆਲ ਬਹੁਤ ਅੱਛੀ।
ਭਾਜੀ ਦੀ ਐਕਟਿੰਗ ਕਿਵੇਂ ਲੱਗੀ?
ਭਾਜੀ ਦੀ ਐਕਟਿੰਗ ਤਾਂ ਸਾਰੀ ਮੇਨ ਸੀਗੀ, ਜੋ ਭਾਜੀ ਦੀ ਐਕਟਿੰਗ ਸੀਗੀ, ਭਾਜੀ ਦੀ ਐਕਟਿੰਗ ਦਾ ਮੇਨ ਸੀ, ਜੋ ਹੈ ਸਾਰਾ ਰੋਲ ਹੀ ਭਾਜੀ ਦਾ ਹੈ। ਬਹੁਤ ਵਧੀਆ ਸੀ।
Majnoo ਚ ਕਿੰਨੇ ਸਟਾਰ ਦੋਗੇ ਤੁਸੀਂ Majnoo ਨੂੰ?
ਪੰਜ ਸਟਾਰ ਭਾਜੀ, ਪੰਜ ਸਟਾਰ, ਪੰਜ ਸਟਾਰ।
ਭਾਜੀ, ਤੁਸੀਂ ਦੇਖ ਕੇ ਆਏ ਹੋ ਹਨਾ Majnoo, ਤੇ ਆਪਣੇ ਆਪ ਨੂੰ ਜਦੋਂ ਸਿਨੇਮਾ 'ਚ ਦੇਖਿਆ ਹੈ ਨਾ, ਪਰਦੇ ਦੇਖਿਆ, ਕਿਵੇਂ ਦਾ ਫੀਲ ਕਰ ਰਹੇ ਹੋ?
ਹਮ, ਇੱਕ ਤਾਂ ਬਹੁਤ ਵਧੀਆ ਮੂਵੀ ਹੈ, ਮਤਲਬ ਮੈਂ ਇਸ ਅ, ਸਾਰਿਆਂ ਨੂੰ ਇਹ ਰਾਏ ਦਿੰਦਾ ਕਿ ਜ਼ਰੂਰ ਵੇਖੋ। ਇਹ ਇੱਕ ਰਿਐਲਿਟੀ ਸਟੋਰੀ ਵਾਂਗ ਹੀ ਹੁੰਦੀ ਹੈ, ਕਿਉਂਕਿ ਲੋਕ ਨਾ ਅੱਜ ਕੱਲ੍ਹ ਬਾਹਰ ਭੱਜਣ ਲਈ ਬਹੁਤ ਜ਼ਿਆਦਾ ਅ, ਮਤਲਬ ਪੈਸੇ ਪਿੱਛੇ ਵੀ ਸਾਨੂੰ ਬਾਹਰ ਡਾਲਰ ਮਿਲ ਗਏ ਤਾਂ ਉਹਦੇ ਪਿੱਛੇ ਭੱਜਣ ਲਈ ਉਹ ਹਰ ਤਰ੍ਹਾਂ ਦੇ ਮਤਲਬ ਕੰਮ ਕਰਦੇ ਵੀ ਚਲੋ ਕਿਸੇ ਨਾਲ ਅਸੀਂ ਸਾਡਾ ਕੋਈ ਪਿਆਰ ਪੈ ਜੇ। ਉਹ ਕੁੜੀ ਬਾਹਰੋਂ ਕੈਨੇਡਾ ਤੋਂ ਜਦੋਂ ਆਉਂਦੀ ਹੈ ਤਾਂ ਉਹ ਕਹਿੰਦਾ ਵੀ ਸੁ- ਸੁਪਨਾ ਲੈਂਦਾ ਕਿ ਹਾਂ, ਮੈਂ ਵੀ ਸ਼ਾਇਦ ਕੈਨੇਡਾ ਹੋ ਜਾਂ, ਪੱਕਾ ਹੋ ਜਾਊਂਗਾ। ਉਹਦੇ ਲਈ ਭੱਜਦੇ ਆ ਪਿੱਛੇ ਆਪਾਂ ਹਨਾ ਵੀ ਪੈਸੇ ਪਿੱਛੇ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਇੱਧਰ ਇੱਕ ਪਿਆਰ ਜਿਹੜੀ ਚੀਜ਼ ਐਸੀ ਹੁੰਦੀ ਹੈ, ਮੋਹ ਪਿਆਰ ਦੀਆਂ ਤੰਦਾਂ ਹੁੰਦੀਆਂ ਨੇ ਜੀ। ਜੇ ਆਪਾਂ ਦੋਨਾਂ ਪਾਸੇ ਉਹ ਦੋ ਮਤਲਬ ਜਦੋਂ ਆਪਾਂ ਬੇੜੀ 'ਚ ਪੈਰ ਰੱਖਾਂਗੇ ਤਾਂ ਆਪਾਂ ਦੋ 'ਚ ਨਹੀਂ ਰੱਖ ਸਕਦੇ, ਉਹ ਇੱਕ 'ਚ ਹੀ ਰੱਖਣਾ ਪੈਂਦਾ। ਤਾਂ ਉਹ ਉਹਦੇ ਕਰਕੇ ਸਟੋਰੀ ਉੱਦਾਂ ਦੀ ਸਟੋਰੀ ਹੈ ਕਿ ਆਪਾਂ ਨੂੰ ਇੱਕ ਸਾਈਡ ਹੀ ਚੱਲਣਾ ਪੈਂਦਾ। ਪੈਸਾ ਇੱਕ ਐਸੀ ਚੀਜ਼ ਹੈ, ਉਹ ਜੋ ਮਰਜ਼ੀ ਬੰਦਾ ਕਰਵਾ ਸਕਦਾ। ਹਾਂਜੀ, ਉਹ ਪੈਸੇ ਪਿੱਛੇ ਕੈਨੇਡਾ ਜਾਣ ਪਿੱਛੇ ਉਹਨੇ ਬਹੁਤ ਕੁਛ ਕਰਿਆ, ਪਰ ਉਹਨੂੰ ਪਤਾ ਨਹੀਂ ਹੁੰਦਾ ਅਸਲ 'ਚ ਵੀ ਮੈਂ ਪੈਸੇ ਲੋਕ ਉਹ ਜਿਹੜੇ ਬੰਦੇ ਉਹਦੇ ਸਾਥੀ ਹੁੰਦੇ ਨੇ ਉਹਨੂੰ ਉਹ ਸੋਚਦੇ ਨੇ ਵੀ ਅਸੀਂ ਇਹਨੂੰ ਲੁੱਟ ਲਈਏ, ਪਰ ਉਹ ਭੋਲਾ ਬੰਦਾ ਹੁੰਦਾ, ਉਹ ਵਾਲਾ ਕਰੈਕਟਰ ਹੈ ਇੱਕ ਇਹਦੇ 'ਚ।
ਭਾਜੀ, ਇੱਕ ਗੱਲ ਪੁੱਛਾਂ, Majnoo ਅਸਲ ਰਿਐਲਿਟੀ 'ਚ ਕਿਵੇਂ ਦੇ ਨੇ ਤੇ ਫਿਲਮ 'ਚ ਦੇਖ ਕੇ ਆਏ ਹੋ ਉਹ ਕਿਵੇਂ ਦੇ ਸੀਗੇ?
ਭਾਜੀ, ਅਸਲ ਰਿਐਲਿਟੀ 'ਚ ਜਿਵੇਂ ਨੇ ਤਾਂ ਉਵੇਂ ਹੀ ਫਿਰ ਰਿਐਲਿਟੀ 'ਚ ਨੇ, ਸੇਮ ਐਜ਼ it is, ਦੋਨੋਂ ਸੇਮ। ਜਿਵੇਂ ਭਾਜੀ ਦਾ ਨੇਚਰ ਹੈ, ਅਸੀਂ ਦੇਖਿਆ ਬਹੁਤ ਵਧੀਆ ਹੈ, ਐਜ਼ it is film 'ਚ ਵੀ ਨੇਚਰ ਉਹੀ ਭੋਲੇਪੰਤੀ ਜਿਵੇਂ ਔਰ smiley face, same as it is ਭਾਜੀ ਸੇਮ ਹੈ।
ਫਿਲਮ ਤੋਂ ਹੈ ਨਾ ਆਪਾਂ ਨੂੰ ਸਿੱਖ ਮਿਲਦੀ ਹੈ, ਤੁਹਾਨੂੰ ਕੀ ਸਿੱਖ ਮਿਲੀ ਫਿਲਮ ਤੋਂ?
ਸਿੱਖ ਤਾਂ ਭਾਜੀ ਇਹ ਹੈ ਕਿ ਦੇਖੋ, ਗੱਲ ਤਾਂ ਸਾਰੀ ਘੁੰਮ ਘੁਮਾ ਕੇ ਕੈਨੇਡਾ ਦੀ ਹੀ ਆ ਜਾਂਦੀ ਹੈ। ਜੋ ਅੱਜ ਦਾ ਆਪਣਾ ਯੂਥ ਬਾਹਰ ਜਾ ਰਿਹਾ ਕਰ ਰਿਹਾ, ਮੇਨ ਤਾਂ ਸਭ ਕੈਨੇਡਾ ਦਾ ਹੀ ਹੈ। ਅੱਜ ਲੋਕੀ ਕੈਨੇਡਾ ਜਾਣ ਛੱਡ ਭਾਜੀ, ਆਪਣੇ ਇੰਡੀਆ 'ਚ ਵੀ ਬਹੁਤ ਕੁਛ ਹੈ, ਬਟ ਲੋਕ ਜਾਂਦੇ ਬਾਹਰ ਨੇ ਕਿ ਉਹ ਸਿਰਫ ਕੁਛ ਪੈਸੇ ਪਿੱਛੇ, ਮਾਂ ਬਾਪ ਪਿੱਛੇ ਇਕੱਲੇ ਰਹਿ ਜਾਂਦੇ ਨੇ।
ਉਹਦੀ ਇਹਦੇ 'ਚ ਸਿੱਖ ਇਹ ਹੈ ਵੀ ਆਪਾਂ ਨੂੰ ਜੇ ਆਪਾਂ ਮਿਹਨਤ ਕਰੀਏ ਤਾਂ ਇੱਥੇ ਹੀ ਸਭ ਕੁਛ ਹੈ। ਜੇ ਆਪਾਂ ਮਿਹਨਤ ਜਦੋਂ ਵਿੱਚ ਜੀ ਉਹ ਮਿਹਨਤ ਕਰਨ ਲੱਗ ਜਾਂਦੇ ਆ, ਉਹਦੇ ਪਾਪਾ ਕਹਿੰਦੇ ਵੀ ਤੈਨੂੰ ਦੋ ਹਜ਼ਾਰ ਰੁਪਏ ਦਊਂਗਾ, ਉਹ ਕਹਿੰਦੇ ਨਹੀਂ ਮੈਂ ਪੱਚੀ ਸੌ ਲਊਂਗਾ। ਤਾਂ ਉਹ ਜੇ ਉਹ ਪੱਚੀ ਸੌ ਦੇ ਵਿੱਚ ਵੀ ਉਹ ਆਪਣੇ ਕੰਮ ਵਾਸਤੇ ਕੰਮ ਪ੍ਰਤੀ ਇਮਾਨਦਾਰ ਹੁੰਦਾ ਤਾਂ ਉਹ ਜਾਂਦਾ। ਉਸ ਤੋਂ ਬਾਅਦ ਉਹਦਾ ਪਿਆਰ ਉਹਦੇ ਨਾਲ ਹੋਣ ਲੱਗਦਾ ਕੁੜੀ ਨਾਲ, ਕਿਉਂਕਿ ਉਹ ਆਪਣੀ ਇਮਾਨਦਾਰੀ ਨਾਲ ਆਪਣੀ ਡਿਊਟੀ ਕਰ ਰਿਹਾ ਹੁੰਦਾ। ਜੇ ਆਪਾਂ ਆਪਣੀ ਇਮਾਨਦਾਰੀ ਨਾਲ ਇੱਥੇ ਵੀ ਸਹੀ ਚੱਲ ਰਹੇ ਹਾਂ ਤਾਂ ਆਪਣਾ ਇੱਥੇ ਹੀ ਕੈਨੇਡਾ ਜੀ।
ਸੋ ਬਹੁਤ ਬਹੁਤ ਧੰਨਵਾਦ ਭਾਜੀ।
Thank you.
ਸੋ ਬਹੁਤ ਬਹੁਤ ਧੰਨਵਾਦ।
ਠੀਕ ਠੀਕ ਹੈ ਭਾਜੀ, thank you.
ਸੋ ਤੁਸੀਂ ਵੀ ਜਾਓ Majnoo ਦੇਖਣ ਤੇ ਦੱਸੋ ਕਿਵੇਂ ਦੀ ਲੱਗੀ Majnoo ਮੂਵੀ, ਦੇਖ ਕੇ ਆਓ ਤੇ ਦੱਸਿਓ ਜ਼ਰੂਰ। ਅ, ਅੱਛਾ ਭਾਜੀ, Majnoo ਦੇਖ ਕੇ ਆ ਰਹੇ ਹੋ, ਕਿਵੇਂ ਲੱਗੀ?
ਬਹੁਤ ਸੋਹਣੀ ਮੂਵੀ ਹੈ ਜੀ।
ਕਿੰਨੇ ਸਟਾਰ ਦੋਗੇ?
ਪੰਜ ਬਟਾ ਪੰਜ ਜੀ।
ਅੱਛਾ ਮੈਮ, ਤੁਸੀਂ ਦੇਖ ਕੇ ਆਏ ਹੋ Majnoo ਮੂਵੀ ਹੈ ਨਾ, ਕਿਵੇਂ ਦੀ ਲੱਗੀ?
ਵੀਰ ਜੀ, ਵਧੀਆ ਮੂਵੀ ਹੈ, ਪੰਜ ਆਊਟ ਆਫ ਪੰਜ ਸਟਾਰਸ ਮਿਲਦੇ ਹੈ। ਵੀ ਅੱਜ ਕੱਲ੍ਹ ਦੇ ਟਾਈਮ 'ਚ ਕੋਈ ਵੀ ਆਪਣੀ ਕਿਨੇ ਪਿਆਰ ਲਈ ਸੈਕਰੀਫਾਈਸ ਨਹੀਂ ਕਰਦਾ, ਹਰ ਕਿਸੇ ਕੋਈ ਪੈਸੇ ਪਿੱਛੇ ਭੱਜਦਾ ਹੈ। ਬਟ ਮਤਲਬ ਕਿ ਇਸ ਮਤਲਬ ਕਿ ਜੋ ਦਿਖਾਇਆ ਗਿਆ ਸਾਨੂੰ ਰਿਐਲਿਟੀ 'ਚ ਵੀ ਅਪਣਾਉਣਾ ਚਾਹੀਦਾ, ਮਤਲਬ ਕਿ ਉਸ ਤਰ੍ਹਾਂ।
ਬਹੁਤ ਬਹੁਤ ਧੰਨਵਾਦ ਜੀ।
Thank you.
ਧੰਨਵਾਦ ਜੀ। ਆਓ ਹੁਣ ਗੱਲਬਾਤ ਕਰਾਉਂਦੇ ਹਾਂ ਜਿਹੜੇ Majnoo ਦੇਖ ਕੇ ਆਏ ਆ। ਸਤਿ ਸ਼੍ਰੀ ਅਕਾਲ ਜੀ।
बहुत इंटरेस्टिंग मूवी थी, उस, उसके सॉन्ग भी बहुत अच्छे थे।
ਅੱਛਾ, ਕਿੰਨੀ ਰੇਟਿੰਗ ਦੋਗੇ ਮੈਮ?
ਕਿਵੇਂ ਮਤਲਬ?
Ten out of
Ten out of nine.
ten out of ਕਿੰਨੇ? ਨੌਂ। ਕਿਵੇਂ ਲੱਗੀ Majnoo ਮੂਵੀ?
ਮੂਵੀ ਬਹੁਤ ਵਧੀਆ ਸੀਗੀ ਜੀ, ਐਕਟਿੰਗ ਵਧੀਆ ਸੀਗੀ, ਮੂਵੀ ਦੀ ਸਟੋਰੀ ਵੀ ਚੰਗੀ ਸੀਗੀ ਤੇ ਸੌਂਗਸ ਬਹੁਤ ਅੱਛੇ ਸੀ ਮੂਵੀ ਦੇ, ਸੌਂਗਸ ਬਹੁਤ ਪਿਆਰੇ ਸੀ।
ਮੈਮ, ਤੁਹਾਨੂੰ ਕਿਵੇਂ ਲੱਗੀ ਜੀ?
ਬਹੁਤ ਅੱਛੀ ਲੱਗੀ ਜੀ, ਬਹੁਤ ਵਧੀਆ ਜੀ।
ਅੰਕਲ ਜੀ, ਤੁਹਾਨੂੰ ਕਿਵੇਂ ਲੱਗੀ?
ਬਹੁਤ ਵਧੀਆ ਲੱਗੀ ਜੀ।
Majnoo ਕਿਵੇਂ ਲੱਗਿਆ?
Majnoo ਵਧੀਆ ਲੱਗਿਆ ਜੀ।
ਵਧੀਆ ਸੀਗਾ।
ਹਾਂਜੀ ਹਾਂ।
ਸੋ ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ।
Thank you ਜੀ। ਅੱਛਾ ਮੈਮ, Majnoo ਦੇਖ ਕੇ ਆ ਰਹੇ ਹੋ, ਕਿੰਨੀ ਰੇਟਿੰਗ ਦੋਗੇ?
ਐਕਸੀਲੈਂਟ, ਹਾਂਜੀ।
ਕਿਵੇਂ ਲੱਗੀ Majnoo?
ਸਰ, ਬਹੁਤ ਵਧੀਆ ਮੂਵੀ ਹੈ, ਬਹੁਤ ਇਮੋਸ਼ਨਲ ਹੈ। ਸ਼ੁਰੂ ਚ ਮਤਲਬ ਐਵੇਂ ਆਏ ਸੀ ਅਸੀਂ ਵੀ ਚਲੋ ਜੈਸੇ ਜਸਟ ਫਨ, ਬਟ ਬਹੁਤ ਵਧੀਆ, ਬਹੁਤ ਇਮੋਸ਼ਨਲ ਹੈ, ਬਹੁਤ ਰੋਣਾ ਆਇਆ ਸੀਰੀਅਸਲੀ। ਪਹਿਲਾਂ ਤਾਂ ਫਨੀ ਲੱਗੀ ਸੀ। ਹਾਂਜੀ, ਪਹਿਲਾਂ ਤਾਂ ਐਵੇਂ ਲੱਗੇ ਵੀ ਚਲੋ ਹਸੀ ਮਜ਼ਾਕ ਲਈ ਸਟਾਰਟਿੰਗ ਦੇ ਵਿੱਚ, ਮਤਲਬ ਬਹੁਤ ਇਨੋਸੈਂਟ ਸੀ ਸਟਾਰਟਿੰਗ ਦੇ ਵਿੱਚ। ਉਸ ਤੋਂ ਬਾਅਦ ਉਹਨੂੰ ਪਤਾ ਲੱਗਦਾ ਹੈ ਨਾ ਵੀ ਕਿਉਂ ਕਿਵੇਂ ਲੋਕ ਮੇਰੇ ਨਾਲ ਵਿਚਰ ਰਹੇ ਨੇ। ਐਟ ਲਾਸਟ ਲਵ ਸਟੋਰੀ ਹੈ, ਸੋ ਬਹੁਤ ਇਮੋਸ਼ਨਲ ਸੀ।
ਹਰ ਇੱਕ ਮੂਵੀ ਤੋਂ ਹੈ ਨਾ ਆਪਾਂ ਨੂੰ ਸਿੱਖਣ ਨੂੰ ਮਿਲਦਾ, ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਸ ਮੂਵੀ ਤੋਂ?
ਸਿੱਖਣ ਤੋਂ ਕੁਛ ਨਹੀਂ ਮਿਲਿਆ, ਆਪਣਾ ਪਾਸਟ ਯਾਦ ਆ ਗਿਆ ਮੂਵੀ ਦੇਖ ਕੇ, ਰੋਣਾ ਆ ਗਿਆ, ਸੱਚੀ ਰੋਣਾ ਆ ਗਿਆ ਸੀ।
ਗੱਲਾਂ ਦੇ ਵਿੱਚ ਨਾ ਆਈਏ, ਹੈ ਨਾ, ਜਿਵੇਂ ਉਹਨਾਂ ਨੇ ਆਪਣੇ ਪੈਸੇ ਵਗੈਰਾ ਉਧਾਰ ਲਈ ਗਏ ਉਹਨਾਂ ਤੋਂ, ਬਸ ਵੀ ਫਰੈਂਡਸ ਦੇ ਵਿੱਚ ਆ ਕੇ ਆਪਾਂ ਗਲਤ ਕੰਮ ਕਰਨ ਲੱਗ ਜਾਂਦੇ ਨੇ ਥੋੜਾ ਮੋਟਾ ਆਪਾਂ।
ਫਿਲਮ 'ਚ Majnoo 'ਚ ਤੇ ਅਸਲ ਰਿਐਲਿਟੀ 'ਚ Majnoo 'ਚ ਕਿੰਨਾ ਡਿਫਰੈਂਸ ਹੈ?
ਸਰ, ਐਕਚੁਅਲੀ ਮੈਂ ਦੇਖਿਆ ਵੈਸੇ ਉਹਨਾਂ ਨੂੰ ਰਿਐਲਿਟੀ ਦੇ ਵਿੱਚ ਬਹੁਤ ਫਰਕ ਹੈ, ਕਿਉਂਕਿ ਆਪਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਪਹਿਲਾਂ ਹੀ ਦੱਸਿਆ ਮੈਂ ਵੀ ਬਹੁਤ ਇਨੋਸੈਂਟ ਲੱਗ ਰਹੇ ਨੇ।
ਜਿਹੜੇ ਅੱਜ ਕੱਲ ਦੇ Majnoo ਨੇ, ਹੈਨਾ, ਉਹਨਾਂ 'ਚ ਤੇ ਉਹਨਾਂ 'ਚ?
ਹਾਂ, ਬਹੁਤ ਜ਼ਿਆਦਾ ਫਰਕ ਹੈ, ਬਹੁਤ ਜ਼ਿਆਦਾ। ਬਸ ਐਵੇਂ ਐਨੇ ਰੇਟਿੰਗ ਦਊਂਗੀ ਮੈਂ, ਸੀਰੀਅਸ।
ਬਹੁਤ ਬਹੁਤ thank you ਜੀ।
Okay, thank.
ਸੋ ਇਹ ਸੀ Majnoo ਮੂਵੀ ਦੀ ਰਿਵਿਊ। ਫੇਰ ਲੈ ਕੇ ਆਵਾਂਗੇ ਫਿਲਮ ਲਈ ਰਿਵਿਊ। ਤੁਸੀਂ ਦਿਓ ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।